ਮੂੰਹਾਂ ਤੇ ਬਈ ਆ ਮੰਗਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ। ਆ ਚਿੱਟੀ ਜੀ ਕੋਲਗੇਟ ਜੀ ਹੁੰਦੀ ਆ ਜਿਹੜੀ ਬੁਰਸ਼ ਵਾਲੀ ਦੰਦਾਂ ਵਾਲੀ, ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦਿੰਦੀ, ਤਜਰਬਾ ਕਰਕੇ ਦੇਖ ਲਓ।
ਲੱਖਾ ਉਹ ਲੋਕ ਮਿੰਟ ਕਰਦੇ ਕਿ ਸਾਰੇ ਯਾਰ, ਇਹ ਨਹੀਂ ਗੱਲ ਬਣਦੀ ਆਈ ਨਹੀਂ ਗੱਲ ਬਣਦੀ ਕਿ ਪਿਛਲੇ ਵੀ ਆਏ ਟਰੈਲੀਆਂ ਚ ਨੇ।
ਹੈਂ ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਇਹ ਸਾਰਿਆਂ ਦੀ ਭਾਵਨਾ ਘਰੋਂ ਹੀ ਆ ਵੀ ਦਿੱਲੀ ਜਾਣਾ ਹੈ ਤੇ ਦਿੱਲੀ ਜਾ ਕੇ ਰਹਾਂਗੇ, ਪਰ ਮੇਰਾ ਵੀਰ ਵਿਉਂਤਬੰਦੀ ਨਾ ਜਾਇਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ ਆਪਾਂ ਹੁਣ ਆਪਣੇ ਬੰਦਿਆਂ ਦੇ ਕੋਲੇ ਕੀ ਆਡੀ ਤੂੰ ਛੱਡ ਦਿੰਦੇ, ਚੱਕ ਕੇ ਹੋ ਗਿਆ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦੀ, ਕੋਈ ਹੈਡਰ ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ ਕੋਈ ਹੈਡਰਾ ਲਿਆ ਸਕਦੇ ਹੋ ਬਾਈ, ਲੈ ਆਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ ਉਹ ਲਿਆਓ। ਐ ਨੀ ਇਹ ਜਵਾਨੀ Punjab ਦੀ ਐ ਖੜਨ ਵਾਲੀ ਨਹੀਂ ਇਹ। ਇਹ ਤਾਂ ਨਾ ਇਹਨਾਂ ਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਤੋਂ ਵਿਆਹ ਜਿੰਨਾ ਚਾਅ ਹੁੰਦਾ ਯਾਰ। ਚਾਅ ਤੇ ਜਵਾਨੀ ਤੁਹਾਨੂੰ ਵੇਖ ਕੇ ਮੱਛਰਦੀ ਹੈ, ਤੁਹਾਨੂੰ ਵੇਖ ਕੇ। ਉਹ ਮੇਰਾ ਵੀ ਨੁਕਸਾਨ ਨਾ ਕੋਈ ਕਰਾ ਲਓ, ਮੇਰੀ ਬੇਨਤੀ ਆ। ਆਪਾਂ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ ਤੇ ਆਪਣਾ ਮੋਰਚਾ ਵੀ ਫਤਿਹ ਕਰਨਾ, ਇਹ ਗੱਲ ਦਾ ਖਾਸ ਖਿਆਲ ਰੱਖਿਓ। ਪਾਣੀ ਵਾਲੀ ਟੈਂਕੀ ਮੰਗਾ ਲਓ ਬਾਈ, ਪਿੰਡ ਨੇੜਲੇ ਪਿੰਡਾਂ ਨੂੰ ਬੇਨਤੀ ਕਰੋ ਪਾਣੀ ਵਾਲੀ ਟੈਂਕੀ ਲਿਆਓ ਕਾ। ਉਹ ਬਾਈ ਸਪਰੇਅ ਵਾਲੇ ਢੋਲ ਕੋਈ ਨੇੜਲੇ ਪਿੰਡਾਂ ਵਾਲੇ ਸਪਰੇਅ ਢੋਲ ਲਿਆ ਬਾਈ। ਹੋਰ ਲਿਆਓ, ਇੱਕ ਦੋ ਨਾਲ ਨਹੀਂ ਗੱਲ ਬਣਨੀ, ਸਪਰੇਅ ਢੋਲ ਲਿਆਓ, ਪਾਣੀ ਫਿਰ ਉਹਦਾ ਪੈਣਾ ਪੈਂਦਾ।
ਚਾਰ ਪੰਜ ਹੁਣ ਬਾਈ ਬਣ ਕੇ ਚਾਰ ਪੰਜ ਢੋਲ। ਪਾਣੀ ਪੂਰੀ ਰੋੜੇ।